ਮੈਂ ਡਾਕਟਰ ਜਸਪਾਲ ਸਿੰਘ। ਅੱਜ ਆਪਾਂ kotla Nodh singh ਵਿਖੇ ਆਏ ਹਾਂ, ਜਿੱਥੇ ਗ਼ਦਰੀ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਜੀ ਦਾ ਜਨਮ ਹੋਇਆ। ਇੱਥੋਂ ਹੀ ਉਹ ਅਮਰੀਕਾ ਗਏ ਅਤੇ ਅਮਰੀਕਾ ਤੋਂ ਆ ਕੇ ਇੱਥੇ ਹੀ ਗ਼ਦਰੀ ਲਹਿਰ ਵਿੱਚ ਆਪਣਾ ਯੋਗਦਾਨ ਪਾਇਆ। ਸੋ ਇੱਥੇ ਕਿਹੜੇ ਕਿਹੜੇ ਯੋਧਿਆਂ ਨੇ ਭਾਰਤ ਨੂੰ ਆਜ਼ਾਦ ਕਰਨ ਵਿੱਚ ਹਿੱਸਾ ਪਾਇਆ, ਇਸ ਸੰਬੰਧੀ ਆਪਾਂ ਜਾਣਕਾਰੀ ਲੈਣ ਲਈ ਇੱਥੇ ਜਿਹੜੇ ਆ ਪੰਜਾਬੀ ਦੇ ਅਧਿਆਪਕ ਸ਼੍ਰੀ ਵਰਿੰਦਰ ਨਿਮਾਣਾ ਜੀ ਤੇ ਸ਼੍ਰੀ ਸ਼ਾਹ ਜੀ ਆ, ਉਹਨਾਂ ਨਾਲ ਆਪਾਂ ਵਾਰਤਾਲਾਪ ਕਰਦੇ ਹਾਂ। ਆਓ ਫਿਰ। ਜਿਵੇਂ ਕਿ ਪਹਿਲਾਂ ਆਪਾਂ ਸ਼੍ਰੀ ਹਰਨਾਮ ਸਿੰਘ ਟੁੰਡੀ ਲਾਟ ਦੇ ਪਿੰਡ 'ਚ ਆਏ ਸੀਗੇ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਘਰ ਸੀਗਾ, ਉਹ ਉਹਨਾਂ ਨੇ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਉਹ ਸਕੂਲ ਨੂੰ ਡੋਨੇਟ ਕਰ ਦਿੱਤਾ ਸੀਗਾ। ਸੋ ਉਹਨਾਂ ਦੇ ਜੀਵਨ ਬਾਰੇ ਜਾਂ ਕਿਵੇਂ ਉਹਨਾਂ ਨੇ ਇਸ ਸੰਘਰਸ਼ ਦਾ ਰਾਹ ਚੁਣਿਆ, ਆਓ ਆਪਾਂ ਨਿਮਾਣਾ ਜੀ ਨੂੰ ਮਿਲੀਏ, ਜਿਹੜੇ ਕਿ ਇੱਥੇ ਅਧਿਆਪਕ ਦੇ ਤੌਰ 'ਤੇ ਕੰਮ ਕਰ ਰਹੇ ਆ। ਸੋ ਪੰਜਾਬੀ ਦੇ ਉਹ ਅਧਿਆਪਕ ਆ। ਸੋ ਹੁਣ ਆਪਾਂ ਉਹਨਾਂ ਨਾਲ, ਵਰਿੰਦਰ ਨਿਮਾਣਾ ਜੀ ਨਾਲ ਇਹ ਟੁੰਡੀ ਲਾਟ ਜੀ ਦੇ ਜੀਵਨ ਬਾਰੇ, ਗ਼ਦਰ ਮੂਵਮੈਂਟ ਬਾਰੇ ਜਾਂ ਹੋਰ ਇਸ ਪਿੰਡ ਵਿੱਚ, ਪਿੰਡ ਦੇ ਜਿਹੜੇ ਵੀ ਆਜ਼ਾਦੀ ਸੰਗਰਾਮ 'ਚ ਯੋਧੇ ਹੋਏ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਜਿਵੇਂ ਕਿ ਭਾਰਤ ਦੀ ਆਜ਼ਾਦੀ ਵਿੱਚ ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਦਾ ਬਹੁਤ ਵੱਡਾ ਰੋਲ ਰਿਹਾ। ਇਸੇ ਤਰ੍ਹਾਂ ਅੱਜ ਜਿਹੜਾ ਪਿੰਡ kotla Nodh singh ਆ, ਇੱਥੇ ਦੇ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਜੀ ਨੇ ਵੀ ਸਾਡੇ ਜਿਹੜਾ ਦੇਸ਼ ਦੀ ਆਜ਼ਾਦੀ ਲਈ ਬਹੁਤ ਘੋਲ ਕੀਤਾ ਤੇ ਅੰਗਰੇਜ਼ਾਂ ਨੂੰ ਬਾਹਰ ਕਰਨ ਲਈ ਬੜਾ ਹੰਭਲਾ ਮਾਰਿਆ। ਸੋ ਉਹਨਾਂ ਦੀ ਆਪਾਂ ਜੀਵਨੀ ਬਾਰੇ, ਉਹਨਾਂ ਦੇ ਦੇਸ਼ ਪ੍ਰਤੀ ਕੀਤੇ ਕੰਮਾਂ ਬਾਰੇ ਜਾਣਕਾਰੀ ਲੈਣ ਲਈ ਅੱਜ ਸਾਡੇ ਨਾਲ ਸ਼੍ਰੀ ਵਰਿੰਦਰ ਨਿਮਾਣਾ ਜੀ ਹਨ, ਜਿਹੜੇ ਕਿ ਇਸ ਸਕੂਲ 'ਚ ਪੰਜਾਬੀ ਦੇ ਟੀਚਰ ਹਨ। ਸੋ ਸਾਡਾ ਬੜਾ ਮਤਲਬ ਚੰਗੇ ਭਾਗ ਆ ਕਿ ਅੱਜ ਉਹਨਾਂ ਦੇ ਇੱਥੇ ਅਸੀਂ ਆਏ ਹਾਂ, ਦਰਸ਼ਨ ਹੋ ਗਏ। ਸੋ ਨਿਮਾਣਾ ਜੀ, ਬਰੀਫਲੀ ਦੱਸਿਓ ਕਿ ਆਜ਼ਾਦੀ ਦੇ ਵਿੱਚ ਹਰਨਾਮ ਸਿੰਘ ਟੁੰਡੀ ਲਾਟ ਹੋਣਾਂ ਨੇ ਕਿਸ ਤਰ੍ਹਾਂ ਇਹਦਾ ਮੂਵਮੈਂਟ ਰਹੇ। ਮੈਨੂੰ ਪਤਾ ਲੱਗਾ ਕਿ ਉਹ ਪਹਿਲਾਂ ਕਹਿੰਦੇ ਅਮਰੀਕਾ ਗਏ ਸੀ।
ਜੀ, ਜੀ।
ਤੇ ਸ਼ਾਇਦ ਉਹਨਾਂ ਦਾ ਮੈਰਿਜ ਵੀ ਨਹੀਂ ਕਰਾਈ। ਇਹਦੇ ਬਾਰੇ ਜ਼ਰਾ ਬਰੀਫਲੀ ਦੱਸਿਓ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈ ਕਿ ਜਿੱਦਾਂ ਮਤਲਬ ਕਿ ਸਾਰਾ ਹੀ ਮਤਲਬ ਹਿੰਦੁਸਤਾਨ ਇਹ ਜਾਣਦਾ ਆ ਕਿ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਾਡੇ ਪੰਜਾਬੀਆਂ ਨੇ ਬਹੁਤ ਅੱਗੇ ਹੋ ਕੇ ਕੁਰਬਾਨੀਆਂ ਕੀਤੀਆਂ। ਔਰ ਸਭ ਤੋਂ ਪਹਿਲੀ ਜਦੋਂ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਇੱਕ ਗਦਰ ਹੋਇਆ ਸੀ 1857 ਦੇ ਵਿੱਚ, ਤੇ ਜਿਹੜਾ ਦੂਸਰਾ ਜਿਹੜਾ ਗਦਰ ਅੰਗਰੇਜ਼ਾਂ ਦੇ ਖਿਲਾਫ ਹੋਇਆ ਸੀਗਾ, ਉਹ ਗਦਰ ਪਾਰਟੀ ਨੇ ਹੀ ਕੀਤਾ ਸੀਗਾ। ਔਰ ਗਦਰ ਪਾਰਟੀ ਜਿਹੜੀ ਸਥਾਪਨਾ ਹੋਈ ਸੀਗੀ 1913 ਦੇ ਵਿੱਚ ਸਾਨ ਫਰਾਂਸਿਸਕੋ, ਅਮਰੀਕਾ ਦੇ ਵਿੱਚ। ਔਰ ਉਹਦੇ ਵਿੱਚ ਜਿਹੜੇ ਹੈਗੇ ਆ ਸਾਡੇ ਮਤਲਬ ਪੰਜਾਬ ਤੋਂ ਜਿੱਦਾਂ ਬਾਬਾ ਸੋਹਣ ਸਿੰਘ ਭਕਨਾ ਹੋ ਗਏ ਜਾਂ ਕਰਤਾਰ ਸਿੰਘ ਸਰਾਭਾ, ਤੇ ਉਹਦੇ ਵਿੱਚ ਸਾਡੇ ਹੁਸ਼ਿਆਰਪੁਰ ਤੋਂ ਜਿਹੜਾ ਇਹ ਪਿੰਡ kotla Nodh singh ਆ, ਇਹਨਾਂ ਦੇ kotla Nodh singh ਤੋਂ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਸ ਵੇਲੇ ਅਮਰ ਸਿੰਘ ਤੇ ਸ਼ਿਵ ਸਿੰਘ ਹੁਣੀ ਜਿਹੜੇ ਸੀਗੇ, ਉਹ ਉੱਥੇ ਅਮਰੀਕਾ ਸੀਗੇ। ਤੇ ਉਸ ਵੇਲੇ ਉਹਨਾਂ ਨੇ ਗਦਰ ਮੂਵਮੈਂਟ ਦੇ ਵਿੱਚ ਉਹ ਮੈਂਬਰਸ਼ਿਪ ਲਈ। ਤੇ ਜਦੋਂ ਫਿਰ ਅਮਰੀਕਾ ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਅੰਗਰੇਜ਼ ਸਰਕਾਰ ਦਾ ਜਿਹੜਾ ਤਖਤਾ ਪਲਟਣ ਲਈ ਪੰਜਾਬ ਦੇ ਵਿੱਚ ਜਾ ਕੇ ਕੰਮ ਕਰਨਾ ਹੈ, ਤੇ ਉਹਦੇ ਵਿੱਚ ਜਿਹੜੇ ਬਾਕੀ ਜਿਹੜੇ ਸਾਡੇ ਗਦਰੀ ਜਿਹੜੇ ਹੈਗੇ, ਜਿਹਨਾਂ ਵਿੱਚ ਕਰਤਾਰ ਸਿੰਘ ਸਰਾਭਾ ਤੇ ਹੋਰ ਬਹੁਤ ਸੈਂਕੜੇ ਜਿਹੜੇ ਗਦਰੀ ਇੱਥੇ ਪੰਜਾਬ ਦੇ ਵਿੱਚ ਆਏ, ਤੇ ਉਹਦੇ ਵਿੱਚ ਫਿਰ ਜਿਹੜੇ ਇਸ ਪਿੰਡ ਤੋਂ ਜਿਹੜੇ ਇਹ ਹਰਨਾਮ ਸਿੰਘ ਟੁੰਡੀ ਲਾਟ, ਬਾਬਾ ਅਮਰ ਸਿੰਘ ਜੀ, ਸ਼ਿਵ ਸਿੰਘ ਜੀ, ਤੇ ਇੱਕੋ ਹੀ ਇੱਕ ਜਿਹੜੀ ਹੈਗੀ ਆ ਜਿਹੜੀ ਔਰਤ ਜਿਹੜੀ ਆ ਉਸ ਵੇਲੇ ਗਦਰੀਆਂ ਦੇ ਸੰਪਰਕ ਦੇ ਵਿੱਚ ਆਉਂਦੀ ਆ, ਗਦਰੀ ਗੁਲਾਬ ਕੌਰ, ਜਿਹਦਾ ਪਿਛਲਾ ਪਿੰਡ ਜਿਹੜਾ ਹੈਗਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ, ਪਰ ਉਹ ਗਦਰੀਆਂ ਦੇ ਨਾਲ ਹੀ ਆਣ ਕੇ ਹੁਸ਼ਿਆਰਪੁਰ ਦੇ ਇਸ ਪਿੰਡ ਦੇ ਵਿੱਚ।
ਉਹ ਵੀ ਅਮਰੀਕਾ ਤੋਂ ਆਏ ਸੀ ਭੈਣ ਗੁਲਾਬ ਕੌਰ ਜੀ?
ਗੁਲਾਬ ਕੌਰ ਹੋਣੀ ਜਦੋਂ ਮਤਲਬ ਕਿ ਇਹ ਜਦੋਂ ਮਤਲਬ ਕਿ ਕਿਉਂਕਿ ਉਸ ਟਾਈਮ ਦੇ ਵਿੱਚ ਜਿਹੜੇ ਸਮੁੰਦਰੀ ਜਹਾਜ਼ਾਂ ਦੇ ਨਾਲ ਰਾਹੀਂ ਆਉਂਦੇ ਸੀ, ਤੇ ਗੁਲਾਬ ਕੌਰ ਉਸ ਵੇਲੇ ਆਪਣੇ ਪਤੀ ਦੇ ਨਾਲ ਅਮਰੀਕਾ ਜਾਣ ਲਈ ਇੱਧਰੋਂ ਜਾ ਰਹੀ ਸੀ ਤੇ ਮਨੀਲਾ ਦੇ ਵਿੱਚ ਇਹਨਾਂ ਦੇ ਨਾਲ ਟਾਪੂਆਂ ਦੇ ਵਿੱਚ ਉਹਨਾਂ ਦਾ ਸੰਪਰਕ ਹੁੰਦਾ, ਤੇ ਉਹ ਇਹਨਾਂ ਦੀਆਂ ਗਦਰੀਆਂ ਦੀਆਂ ਜਾਂ ਦੇਸ਼ ਭਗਤਾਂ ਦੀਆਂ ਗੱਲਾਂ ਤੋਂ ਇੰਨੀ ਪ੍ਰਭਾਵਿਤ ਹੁੰਦੀ ਆ ਵੀ ਉਹ ਅਮਰੀਕਾ ਜਾਣ ਦਾ ਇਰਾਦਾ ਤਿਆਗ ਕੇ ਤੇ ਮਤਲਬ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆ ਜਾਂਦੀ ਹੈ।
ਅੱਛਾ, ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜਦੋਂ ਇਹ ਮਤਲਬ ਬਾਬਾ ਜੀ ਸਾਡੇ ਉਹ ਗਏ, ਅਮਰੀਕਾ ਗਏ, ਇਹ ਰੋਜੀ ਰੋਟੀ ਦੇ ਲਈ ਗਏ ਕਿ ਵੈਸੇ ਕਿਸ ਪਰਪਸ ਲਈ ਗਏ?
ਬਿਲਕੁਲ ਗਏ ਸੀ, ਕਿਉਂਕਿ ਉਹ ਇੱਦਾਂ ਦਾ ਦੌਰ ਸੀ ਉਦੋਂ, ਮਤਲਬ ਕਿ ਜਿੱਦਾਂ ਜਿਹੜਾ ਸਾਡਾ ਪਹਿਲੀ ਵਿਸ਼ਵ ਜੰਗ ਦੇ ਨੇੜੇ ਤੇੜੇ ਵਾਲਾ ਸਮਾਂ ਹੈ ਇਹ, ਤੇ ਉਦੋਂ ਮਤਲਬ ਕਿ ਪੰਜਾਬ ਤੋਂ ਵੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਰੋਟੀ ਰੁਜ਼ਗਾਰ ਲਈ ਗਏ। ਪਰ ਉੱਥੇ ਜਾ ਕੇ ਜਦੋਂ ਇਹਨਾਂ ਨੇ ਦੇਖਿਆ, ਜਿੱਦਾਂ ਮਤਲਬ ਕਿ ਆਪਾਂ ਦੇਖਦੇ ਵੀ ਹਾਂ, ਜਦੋਂ ਉੱਥੇ ਦੇਖਿਆ ਕਿ ਮਤਲਬ ਕਿ ਸਾਡੇ ਹਿੰਦੁਸਤਾਨੀਆਂ ਨਾਲ ਨਸਲੀ ਵਿਤਕਰਾ ਬਹੁਤ ਹੁੰਦਾ ਆ। ਜਿੱਦਾਂ ਤੁਸੀਂ ਇੱਕ ਫਿਲਮ ਦੇ ਵਿੱਚ ਵੀ ਦੇਖਿਆ ਕਿ ਪਬਲਿਕ ਪਲੇਸਾਂ ਦੇ ਉੱਤੇ ਲਿਖਿਆ ਹੁੰਦਾ ਸੀ ਕਿ Indian and dogs are not allowed. ਤੋ ਇਹ ਸਾਡੇ ਜਿਹੜੇ ਪੰਜਾਬੀ ਸੀ ਜਾਂ ਜਿਹੜੇ ਮਤਲਬ ਕਿ ਜਿੱਦਾਂ ਬਾਬਾ ਜੀ ਟੁੰਡੀ ਲਾਟ ਹੋਣੀ ਜਾਂ ਇਹਨਾਂ ਦੇ ਸਾਥੀਆਂ ਨੇ ਮਹਿਸੂਸ ਕੀਤਾ ਕਿ ਸਾਡੇ ਨਾਲ ਇੱਥੇ ਜਿਹੜਾ ਨਸਲੀ ਵਿਤਕਰਾ ਹੁੰਦਾ, ਉਹਦਾ ਮੁੱਖ ਕਾਰਨ ਸਾਡੀ ਗੁਲਾਮੀ ਆ। ਵੀ ਉਹ ਕਹਿੰਦੇ ਵੀ ਕਿਉਂ ਨਾ ਸਭ ਤੋਂ ਪਹਿਲਾਂ ਆਪਣੇ ਪਹਿਲਾਂ ਦੇਸ਼ ਨੂੰ ਜਦੋਂ ਅਮਰੀਕਾ ਦੇ ਵਿੱਚ ਇਹ ਫੈਸਲਾ ਹੋ ਜਾਂਦਾ ਗਦਰ ਪਾਰਟੀ ਵੱਲੋਂ ਵੀ ਆਪਾਂ ਹਿੰਦੁਸਤਾਨ ਦੇ ਵਿੱਚ ਜਾ ਕੇ ਗਦਰ ਕਰਨਾ ਆ, ਤੇ ਸਭ ਤੋਂ ਪਹਿਲਾਂ ਤਾਂ ਬਾਬਾ ਟੁੰਡੀ ਲਾਟ ਹੁਣੀ ਉੱਥੇ ਕਰਤਾਰ ਸਿੰਘ ਸਰਾਭੇ ਨਾਲ ਇੱਕ ਗੋਰੇ ਤੋਂ ਬੰਬ ਬਣਾਉਣੇ ਸਿੱਖਦੇ ਆ। ਔਰ ਉੱਥੇ ਅਮਰੀਕਾ ਦੇ ਵਿੱਚ ਬੰਬ ਦੀ ਟ੍ਰੇਨਿੰਗ ਲੈਂਦਿਆਂ ਲੈਂਦਿਆਂ ਉਹਨਾਂ ਦਾ ਹੱਥ ਜਿਹੜਾ, ਬੰਬ ਹੱਥ ਦੇ ਵਿੱਚ ਜੀ ਫਟ ਗਿਆ ਸੀ, ਜਿਹਦੇ ਕਰਕੇ ਜਿਹੜਾ ਉਹਨਾਂ ਦੀ ਜਿਹੜੀ ਹੈਗੀ ਆ, ਉਹਨਾਂ ਦਾ ਹੱਥ ਕੱਟਣਾ ਪਿਆ। ਤੇ ਉਹਨਾਂ ਨੂੰ ਫਿਰ ਮਤਲਬ ਕਿ ਜਿੱਦਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਸਾਥੀ ਜਿਹੜੇ ਹੈਗੇ ਆ, ਪਹਿਲਾਂ ਉਹਨਾਂ ਦੀ ਇੱਕ ਪਛਾਣ ਸੀ ਵੀ ਬੰਦਾ ਇਹ ਟੁੰਡਾ ਆ, ਤੇ ਟੁੰਡੇ ਤੋਂ ਫਿਰ ਉਹਨਾਂ ਦਾ ਨਾਂ ਜਿਹੜਾ ਟੁੰਡੀ ਲਾਟ ਜਿਹੜਾ ਬਣ ਗਿਆ। ਫਿਰ ਉਹਨਾਂ ਨੇ ਆਪਣੀ ਜਿਹੜੀ ਪਛਾਣ ਜਿਹੜੀ ਹੈਗੀ ਆ, ਕਿਉਂਕਿ ਜਦੋਂ ਉਹ ਪੰਜਾਬ 'ਚ ਆਉਂਦੇ ਆ 1914 ਦੇ ਵਿੱਚ, ਤੇ ਜਿਹੜੀ ਆ ਅੰਗਰੇਜ਼ ਸਰਕਾਰ ਬਹੁਤ ਜ਼ਿਆਦਾ ਸਤਰਕ ਹੋ ਜਾਂਦੀ ਆ। ਉਹਨਾਂ ਨੇ ਥਾਂ ਥਾਂ ਤੇ ਆਪਣੇ ਜਿਹੜੇ ਹੈਗੇ ਆ ਸਫੈਦ ਪੋਸ਼ ਜਿਹੜੇ ਹੈਗੇ ਆ, ਜਿਹੜੇ ਖੁਫੀਆ ਜਿਹੜੇ ਹੈਗੇ ਆ ਇਤਲਾਹ ਦੇਣ ਵਾਲੇ ਜਿਹੜੇ ਪੰਜਾਬ ਦੇ ਚੱਪੇ ਚੱਪੇ ਤੇ ਵਿਛਾ ਤੇ, ਉਹਨਾਂ ਨੂੰ ਵੱਡੇ ਵੱਡੇ ਜਿਹੜੇ ਹੈਗੇ ਆ ਲਾਲਚ ਜਿਹੜੇ ਹੈਗੇ ਆ ਉਹ ਐਲਾਨ ਕਰ ਦਿੱਤੇ। ਔਰ ਲਾਲਚਾਂ ਦੇ, ਮਤਲਬ ਕਿ ਜਿਹੜਾ ਨਾ ਇਨਾਮਾਂ ਦੇ ਲਾਲਚ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਫਿਰ ਜਿਹੜੀਆਂ ਗਦਰੀਆਂ ਦੀਆਂ ਜਿਹੜੀਆਂ ਹੈਗੀਆਂ ਆ, ਇਤਲਾਹਾਂ ਜਿਹੜੀਆਂ ਹੈਗੀਆਂ ਆ, ਉਹ ਅੰਗਰੇਜ਼ ਸਰਕਾਰ ਨੂੰ ਜਿਹੜੀਆਂ ਦੇਣੀਆਂ ਸ਼ੁਰੂ ਕਰਤੀਆਂ, ਜਿਸ ਕਰਕੇ ਜਿਸ ਗਦਰ ਵਾਸਤੇ ਜਿਹੜੇ ਹੈਗੇ ਆ ਸੈਂਕੜੇ ਗਦਰੀ 1914 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਆਏ ਸੀ, ਤੇ ਉਹ ਜਿਹੜੀ ਹੈਗੀ ਆ ਗਦਰ ਮੂਵਮੈਂਟ ਜਿਹੜੀ ਹੈਗੀ ਆ, ਉਹ ਆਪਣੇ ਨਿਸ਼ਾਨੇ ਜਿਹੜੇ ਹੈਗੇ ਆ ਉਹ ਪੂਰੇ ਨਹੀਂ ਕਰ ਪਾਉਂਦੀ, ਕਿਉਂਕਿ ਬਹੁਤ ਸਾਰੇ ਜਿਹੜੇ ਹੈਗੇ ਆ ਗਦਰੀ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਜਾਂਦੇ ਆ। ਔਰ ਉਹਦੇ ਵਿੱਚ ਜਿਹੜਾ ਹੈਗਾ 1915 ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਆ, ਫਰਵਰੀ 1915 ਦੇ ਵਿੱਚ ਗਦਰ ਜਿਹੜਾ ਹੈਗਾ ਉਹ ਆਪਣਾ ਮਿੱਥਿਆ ਸੀਗਾ, ਪਰ ਗਦਰ ਜਿਹੜਾ ਹੈਗਾ ਆ ਉਹ ਕਾਮਯਾਬ ਨਹੀਂ ਹੋ ਸਕਿਆ। ਔਰ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਕਿਉਂਕਿ ਕਰਤਾਰ ਸਿੰਘ ਸਰਾਭੇ ਦੇ ਨਜ਼ਦੀਕੀ ਜਿਹੜੇ ਹੈਗੇ ਆ ਸਾਥੀ ਸੀਗੇ, ਔਰ ਕਰਤਾਰ ਸਿੰਘ ਸਰਾਭੇ ਦੇ ਨਾਲ ਹੀ ਜਿਹੜੇ ਹੈਗੇ ਆ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਆ। ਔਰ ਨਵੰਬਰ 1915 ਦੇ ਵਿੱਚ ਜਦੋਂ ਕਰਤਾਰ ਸਿੰਘ ਸਰਾਭੇ ਨੂੰ ਜਿਹੜੀ ਹੈਗੀ ਆ ਉਹ ਫਾਂਸੀ ਦੀ ਸਜ਼ਾ ਹੋ ਜਾਂਦੀ ਆ, ਪਰ ਹਰਨਾਮ ਸਿੰਘ ਟੁੰਡੀ ਲਾਟ ਤੇ ਹੋਰ ਬਹੁਤ ਸਾਰੇ ਜਿਹੜੇ ਹੈਗੇ ਆ ਸਾਡੇ ਜਿਹੜੇ ਗਦਰੀ ਦੇਸ਼ ਭਗਤ ਆ, ਉਹਨਾਂ ਨੂੰ ਕਾਲੇ ਫਾਂਸੀਆਂ ਦੀ ਜਿਹੜੀ ਹੈਗੀ ਆ ਸਜ਼ਾ ਹੋ ਜਾਂਦੀ ਆ। ਤੋ ਹਰਨਾਮ ਸਿੰਘ ਟੁੰਡੀ ਲਾਟ ਹੁਣੀ ਜਿਹੜੇ ਹੈਗੇ ਆ ਉਹ ਫਿਰ 18 ਸਾਲ ਜਿਹੜੀ ਹੈਗੇ ਆ ਉਹ ਕਾਲੇ ਪਾਣੀ ਦੀ ਜਿਹੜੀ ਜੇਲ੍ਹ ਕੱਟਦੇ ਆ। ਔਰ ਇਹਨਾਂ ਸਾਰੇ ਗਦਰੀ ਬਾਬਿਆਂ ਨੂੰ ਬਾਬੇ ਇਸ ਕਰਕੇ ਕਿਹਾ ਜਾਂਦਾ ਆ ਕਿਉਂਕਿ ਜਦੋਂ ਇਹ ਅਮਰੀਕਾ ਤੋਂ ਆਏ ਸੀ ਉਦੋਂ ਇਹ ਭਰ ਜਵਾਨੀ ਦੇ ਵਿੱਚ ਸੀਗੇ, ਔਰ ਜਦੋਂ ਫਿਰ ਇਹ ਕਾਲੇ ਪਾਣੀ ਦੀਆਂ ਸਜ਼ਾਵਾਂ ਭੁਗਤ ਕੇ ਆਪਣੇ ਆਪਣੇ ਘਰਾਂ ਨੂੰ ਪਰਤੇ ਤੇ ਉਦੋਂ ਇਹਨਾਂ ਦੀਆਂ ਦਾੜ੍ਹੀਆਂ ਬਿਲਕੁਲ ਚਿੱਟੀਆਂ ਹੋ ਗਈਆਂ ਸੀ, ਤੇ ਲੋਕਾਂ ਨੇ ਫਿਰ ਇਹਨਾਂ ਨੂੰ ਸਤਿਕਾਰ ਦੇ ਤੌਰ ਤੇ ਜਿਹੜੇ ਗਦਰੀ ਬਾਬੇ ਜਿਹੜਾ ਹੈਗਾ ਆ ਉਹ ਕਹਿਣਾ ਸ਼ੁਰੂ ਕੀਤਾ ਸੀਗਾ। ਔਰ ਫਿਰ ਹਰਨਾਮ ਸਿੰਘ ਟੁੰਡੀ ਲਾਟ ਹੁਣੀ ਜਿਹੜੇ ਹੈਗੇ ਆ ਉਹ ਇਸੇ ਪਿੰਡ ਦੇ ਵਿੱਚ ਆਪਣੇ ਆਖਰੀ ਸਮੇਂ ਦੇ ਵਿੱਚ ਤੱਕ ਜਿਹੜਾ ਇਸੇ ਪਿੰਡ ਦੇ ਵਿੱਚ ਆਪਣਾ ਜੀਵਨ ਬਸਰ ਕਰਦੇ ਆ। 65 ਸਾਲ ਦੀ ਉਮਰ ਦੇ ਵਿੱਚ ਜਿਹੜੀ ਹੈਗੀ ਆ ਉਹਨਾਂ ਦੀ ਜਿਹੜਾ ਉਹ ਮਤਲਬ ਅਕਾਲ ਚਲਾਣਾ ਹੁੰਦਾ ਆ। ਔਰ ਜਾਣ ਲੱਗੇ ਉਹਨਾਂ ਨੇ ਸਭ ਤੋਂ ਵੱਡਾ ਇਹ ਕਰਮ ਕੀਤਾ ਕਿ ਆਪਣਾ ਘਰ ਉਹ ਸਕੂਲ ਨੂੰ ਦਾਨ ਕਰ ਗਏ ਆ। ਅੱਜ ਆਹ ਜਿਹੜਾ ਸਕੂਲ ਹੈਗਾ ਆ ਉਹ ਹਰਨਾਮ ਸਿੰਘ ਟੁੰਡੀ ਲਾਟ ਹੋਣਾਂ ਦੇ ਮਤਲਬ ਘਰ ਦੇ ਵਿੱਚ ਚੱਲ ਰਿਹਾ ਆ। ਔਰ ਸ਼ਾਇਦ ਉਹਨਾਂ ਦਾ ਇਹ ਮੰਨਣਾ ਸੀ ਕਿ ਜਦੋਂ ਇਸ ਨਗਰ ਦੇ, ਇਸ ਇਲਾਕੇ ਦੇ ਬੱਚੇ ਜਿਹੜੇ ਆ ਉਹਨਾਂ ਦੇ ਦਾਨ ਕੀਤੇ ਜਿਹੜੇ ਹੈਗੇ ਸਕੂਲ ਦੇ ਵਿੱਚ, ਜਿਹੜੇ ਵਿਹੜੇ ਦੇ ਵਿੱਚ ਘੁੰਮਿਆ ਕਰਨਗੇ ਤੇ ਉਹ ਮਹਿਸੂਸ ਕਰਿਆ ਕਰਨਗੇ ਕਿ ਇਹ ਉਹਨਾਂ ਦੀ ਜਿਹੜੀ ਅਗਲੀ ਪੀੜ੍ਹੀ ਜਿਹੜੀ ਆ ਇੱਥੇ ਖੇਲ ਕੂਦ ਰਹੀ ਆ।
ਚਲੋ। ਆਹ ਜਿਹੜਾ kotla Nodh singh ਦਾ ਸਕੂਲ ਆ, ਇਹ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਜੀ ਨੇ ਡੋਨੇਟ ਕੀਤਾ ਸੀ। ਸੋ ਲੱਖਾਂ ਰੁਪਏ ਬਾਹਰਲੇ ਦੇਸ਼ ਤੋਂ, ਪਿੰਡ ਤੋਂ ਇੱਥੇ ਲੱਗੇ ਆ ਤੇ ਬਹੁਤ ਬਿਹਤਰੀਨ ਇਹ ਸਕੂਲ ਬਣ ਗਿਆ ਆ। ਇੰਝ ਜਾਪਦਾ ਕਿ ਕੋਈ ਮਾਡਲ ਸਕੂਲ ਹੋਵੇ। ਸੋ ਇਸ ਸਕੂਲ ਨੂੰ ਬਹੁਤ ਵਧੀਆ ਬਣਾਉਣ ਲਈ ਸ਼੍ਰੀ ਕੁਲਵੀਰ ਸਿੰਘ ਬੈਂਸ, ਜਿਹੜੇ ਸ਼ਾਹ ਜੀ ਦੇ ਨਾਂ ਨਾਲ ਮਸ਼ਹੂਰ ਆ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਸੋ ਅਸੀਂ ਕੁਲਵੀਰ ਜੀ ਤੋਂ, ਸ਼ਾਹ ਜੀ ਤੋਂ ਪੁੱਛਾਂਗੇ ਕਿ ਤੁਸੀਂ ਇਹਦੀ ਡਿਵੈਲਪਮੈਂਟ ਲਈ ਤੁਹਾਨੂੰ ਕਿੱਥੋਂ ਸਹਿਯੋਗ ਆਉਂਦਾ ਤੇ ਤੁਹਾਨੂੰ ਇਹ ਪ੍ਰੇਰਨਾ ਕਿੱਦਾਂ ਹੋਈ ਕਿ ਅੱਜ ਕੱਲ੍ਹ ਜਿੱਦਾਂ ਮਤਲਬ ਲੋਕੀ ਤਾਂ ਜਿਹੜੇ ਸਰਬੱਤ ਦਾ ਕੰਮ ਕਰਨਾ ਨਹੀਂ ਚਾਹੁੰਦੇ, ਤੁਸੀਂ ਇੱਧਰ ਕਿੱਦਾਂ ਜੁੜੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਇਹ ਸਕੂਲ ਹੈ, ਇਹ ਵੀ ਮੰਦਰ ਆ। ਪਹਿਲਾਂ ਮਾਤਾ ਪਿਤਾ ਟੀਚਿੰਗ ਬੱਚੇ ਨੂੰ ਦਿੰਦੇ ਆ, ਫਿਰ ਇਹ ਸਕੂਲ ਤੇ ਜਿਹੜੇ ਟੀਚਰ ਆ ਉਹ ਦਿੰਦੇ ਆ। ਸਾਰਿਆਂ ਦਾ ਧਿਆਨ ਗੁਰਦੁਆਰੇ ਮੰਦਰਾਂ ਲਈ ਹੁੰਦਾ ਵੀ ਉੱਥੇ ਡੋਨੇਟ ਦਿੰਦੇ ਆ ਸਾਰੇ, ਪਰ ਸਕੂਲ ਵੱਲ ਘੱਟ ਧਿਆਨ ਦਿੰਦੇ ਆ। ਪਰ ਮੈਂ ਇਸ ਚੀਜ਼ ਨੂੰ ਪਹਿਲ ਦਿੱਤੀ ਆ, ਮੈਂ ਗੁਰਦੁਆਰੇ ਵੱਲ ਵੀ ਖਿਆਲ ਕਰਦਾ ਆ ਤੇ ਇਹ ਸਕੂਲ ਦੀ ਡਿਵੈਲਪਮੈਂਟ ਨਾਲ ਜੁੜੇ ਨੂੰ ਮੈਨੂੰ ਕੋਈ 15 ਕੁ ਸਾਲ ਹੋ ਗਏ ਆ। ਸਰਦਾਰ ਅਵਤਾਰ ਸਿੰਘ ਪਟਵਾਰੀ, ਜੋ ਗਦਰੀ ਬਾਬਾ ਅਮਰ ਸਿੰਘ ਹੋਣਾਂ ਦੇ ਭਤੀਜੇ ਸਨ, ਉਹ ਇੱਥੇ ਘੱਟੋ ਘੱਟ ਵੀ 15-20 ਸਾਲ ਤੋਂ ਹਰ ਸਾਲ 50,000 ਰੁਪਏ ਬੱਚਿਆਂ ਨੂੰ ਸਾਲ ਬਾਅਦ ਡੋਨੇਸ਼ਨ ਜਿਹੜਾ ਦਿੰਦੇ ਆ। ਉਹਦੇ ਵਿੱਚ ਫਸਟ, ਸੈਕੰਡ, ਥਰਡ ਜਿਹੜੇ ਬੱਚੇ ਆਉਂਦੇ ਆ, ਉਹਨਾਂ ਨੂੰ ਆਪਾਂ ਦਿੰਦੇ ਆ। 3 ਸਾਲ ਤੋਂ ਉਹਨਾਂ ਨੇ ਇਹ ਰਾਸ਼ੀ 50,000 ਤੋਂ 1 ਲੱਖ ਕਰ ਦਿੱਤੀ ਆ। ਔਰ ਇਹ ਸਕੂਲ ਦੇ ਫਸਟ, ਸੈਕੰਡ, ਥਰਡ, ਪਹਿਲੀ ਤੋਂ ਲੈ ਕੇ ਪਲੱਸ 2 ਤੱਕ ਇਹ ਲਿਸਟਾਂ ਕੱਢਦੇ ਆ, ਕਿਸੇ ਨੂੰ 4000, ਕਿਸੇ ਨੂੰ 3000, ਕਿਸੇ ਨੂੰ 2000, ਕਲਾਸ ਦੇ ਹਿਸਾਬ ਨਾਲ ਆਪਾਂ ਹਰ ਸਾਲ ਦਿੰਦੇ ਆ। ਬਾਕੀ ਰਹੀ ਗੱਲ ਇੱਥੇ ਸਕੂਲ ਦੇ ਕਮਰਿਆਂ ਦੀ, ਉਹ ਜਿਹੜਾ ਦਫ਼ਤਰ ਆ, ਦਫ਼ਤਰ ਦੇ ਨਾਲ ਬਰਾਂਡਾ ਆ, ਉਹਦੀ ਸੇਵਾ ਵੀ ਅਵਤਾਰ ਸਿੰਘ ਪਟਵਾਰੀ ਹੋਣੀਂ ਮੇਰੇ ਰਾਹੀਂ ਕੀਤੀ ਆ। ਇੱਥੇ ਥੱਲੇ ਇੱਕ ਕਮਰਾ ਆ, ਕਮਰੇ ਦੇ ਬਾਹਰ ਬੋਰਡ ਲੱਗਾ ਆ। ਇਸ ਕਮਰੇ ਦੀ ਸੇਵਾ ਸ਼ਾਹ ਪਰਿਵਾਰ ਨੇ, ਅਮਰਜੀਤ ਸਿੰਘ ਬੈਂਸ, ਪਰਮਜੀਤ ਸਿੰਘ ਬੈਂਸ ਉਹਨਾਂ ਨੂੰ ਕਰਵਾਈ ਗਈ। ਉਹ ਵੀ ਕਮਰੇ ਦੀ ਸੇਵਾ ਮੈਂ ਕੀਤੀ ਆ। ਆਹ ਜਿਹੜੀ ਹੁਣ ਸਾਹਮਣੇ ਪੌੜੀ ਦਿਸਦੀ ਆ, ਪੌੜੀ ਦੇ ਉੱਪਰ ਫਰਸ਼ ਜਿਹੜਾ ਸਾਰੇ ਕਮਰਿਆਂ ਤੇ ਲੱਗਾ, ਤੇ 3 ਲੱਖ ਰੁਪਈਆ ਇੱਥੇ ਹੁਣ ਜਦੋਂ ਜਿਹੜਾ ਇਹ ਉੱਪਰ ਸ਼ੈੱਡ ਬਣਾਇਆ ਜਾਵੇਗਾ ਲੈਂਟਰ ਪਾ ਕੇ, ਉਹਨਾਂ ਦੀ ਯਾਦਗਾਰ ਵਿੱਚ ਇੱਥੇ ਬੋਰਡ ਲਾਇਆ ਜਾਵੇਗਾ।
ਸੋ ਤੁਸੀਂ ਇੱਕ ਗੁਲਾਬ ਕੌਰ ਬਾਰੇ ਦੱਸਿਆ ਕਿ ਹਾਂਜੀ। ਉਹਨਾਂ ਵੱਲੋਂ ਅਮਰੀਕਾ ਤੋਂ, ਹਾਂਜੀ, ਬਹੁਤ ਜ਼ਿਆਦਾ ਡੋਨੇਸ਼ਨ ਭੇਜੀ ਗਈ, ਉਹਨਾਂ ਬਾਰੇ ਵੀ ਦੱਸੋ ਜੀ।
ਇਹ ਜਿਹੜੀ ਗੁਲਾਬ ਕੌਰ ਆ ਨਾ, ਇਹ ਅਮਰੀਕਾ ਤੋਂ ਗਦਰੀ ਬਾਬਿਆਂ ਨਾਲ ਆਈ ਸੀ। ਬਾਬਾ ਹਰਨਾਮ ਸਿੰਘ ਟੁੰਡੀ ਲਾਟ, ਸ਼ੇਰ ਸਿੰਘ, ਅਮਰ ਸਿੰਘ ਅਮਰੀਕਾ ਸੀਗੇ। ਸੰਤ ਫਰਾਂਸਿਸਕੋ ਜਿਹੜਾ ਸ਼ਹਿਰ ਆ, ਉੱਥੇ ਇਹਨਾਂ ਨੇ ਗਦਰ ਦੀ ਲਹਿਰ ਪ੍ਰੈਸ ਲਾਈ ਸੀ, ਜੋ ਅੱਜ ਕੱਲ੍ਹ ਪ੍ਰੈਸ ਉੱਥੇ ਮੌਜੂਦ ਆ ਔਰ ਸੀਲ ਕੀਤੀ ਹੋਈ ਹੈ। ਉੱਥੇ ਗਦਰ ਲਹਿਰ ਦਾ ਪਰਚਾ ਛਪਦਾ ਸੀਗਾ। ਫਿਰ ਇਹਨਾਂ ਤੇ ਛਾਪੇ ਪੈ ਗਏ। ਇਹਨਾਂ ਨੇ ਸਲਾਹ ਕੀਤੀ ਕਿ ਆਪਾਂ ਅੰਗਰੇਜ਼ਾਂ ਤੋਂ ਦੇਸ਼ ਨੂੰ ਮੁਕਤ ਕਰਾਉਣਾ ਆ, ਆਜ਼ਾਦ ਕਰਾਉਣਾ ਆ, ਤੇ ਇਹ ਗਦਰੀ ਬਾਬਿਆਂ ਦਾ ਜਥਾ, ਜਿਹਦੇ ਵਿੱਚ ਗਦਰੀ ਬਾਬਾ ਹਰਨਾਮ ਸਿੰਘ ਟੁੰਡੀ ਲਾਟ, ਅਮਰ ਸਿੰਘ, ਸ਼ਿਵ ਸਿੰਘ ਸੀ। ਇਹਨਾਂ ਦੇ ਸੰਪਰਕ ਵਿੱਚ ਗੁਲਾਬ ਕੌਰ ਵੀ ਸੀ, ਉਸਦਾ ਹਸਬੈਂਡ ਵੀ ਅਮਰੀਕਾ ਸੀਗਾ। ਇੱਥੇ ਗੜ੍ਹਸ਼ੰਕਰ ਸਾਈਡ ਹੀ ਉਹਨਾਂ ਦਾ ਪਿੰਡ ਆ। ਹੁਣ ਪਿੰਡ ਮੈਨੂੰ ਤਾਂ ਯਾਦ ਨਹੀਂ, ਉਹਨਾਂ ਦੇ ਪਿੰਡ ਵੀ ਜਾ ਕੇ ਆਏ ਗੁਲਾਬ ਕੌਰ ਦੇ। ਦੇਖੋ ਗੁਲਾਬ ਕੌਰ ਦੀ ਕੁਰਬਾਨੀ। ਉਹ ਕਿਹੜਾ ਪਿੰਡ ਸੀ? ਸੰਗਰੂਰ 'ਚ?
ਸੰਗਰੂਰ ਦੇ ਵਿੱਚ ਪਿੰਡ ਆ।
ਹਾਂ, ਗੁਲਾਬ ਕੌਰ ਦੀ ਕੁਰਬਾਨੀ ਦੇਖੋ, ਅਮਰੀਕਾ ਉਹਨੇ ਆਪਣੇ ਬੰਦੇ ਨੂੰ ਪੁੱਛਿਆ ਵੀ ਮੈਂ ਇੰਡੀਆ ਜਾਣਾ ਗਦਰੀ ਬਾਬਿਆਂ ਨਾਲ ਗਦਰ ਕਰਨ, ਆਪਾਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ, ਤੁਸੀਂ ਨਾਲ ਚੱਲਣਾ? ਉਹਦਾ ਹਸਬੈਂਡ ਕਹਿੰਦਾ, ਮੈਂ ਨਹੀਂ ਨਾਲ ਜਾਣਾ, ਤੇਰੀ ਮਰਜ਼ੀ ਆ। ਉਹ ਆਪਣੇ ਹਸਬੈਂਡ ਨੂੰ ਛੱਡ ਕੇ ਇੱਥੇ ਇੰਡੀਆ ਗਦਰੀ ਬਾਬਿਆਂ ਦੇ ਨਾਲ ਆਈ ਤੇ kotla Nodh Singh ਵਿੱਚ ਅਵਤਾਰ ਸਿੰਘ ਪਟਵਾਰੀ ਦੇ ਚਾਚਾ ਜੀ ਅਮਰ ਸਿੰਘ ਦੇ ਨਾਲ ਉਹਨੇ ਕੋਰਟ ਮੈਰਿਜ ਕਰਕੇ ਇੱਥੇ kotla Nodh Singh ਵਿੱਚ ਰਹੀ, ਇੱਥੇ ਹੀ ਉਹਦੀ ਡੈਥ ਹੋਈ ਆ। ਔਰ ਉਹ ਗਦਰੀ ਬਾਬਿਆਂ ਨੂੰ ਮੁਨੀਸ਼ਨ ਪਹੁੰਚਾਉਂਦੀ ਰਹੀ ਆ, ਜਿਸ ਤਰ੍ਹਾਂ ਬੀਬੀਆਂ ਰੋਟੀਆਂ ਵਾਲੇ ਟੋਕਰੇ ਦੇ ਵਿੱਚ ਲੰਗਰ ਪਕਾ ਕੇ ਪ੍ਰਸ਼ਾਦਾ ਲਿਜਾਂਦੀਆਂ, ਇੱਦਾਂ ਉਹ ਮੁਨੀਸ਼ਨ ਜੋ ਵੀ ਸੀ ਉਸ ਟਾਈਮ ਗਦਰੀ ਬਾਬਿਆਂ ਨੂੰ ਉਹ ਪਹੁੰਚਾਉਂਦੀ ਰਹੀ ਆ। ਤੇ ਉਹਦੀ ਯਾਦ ਵਿੱਚ ਇੱਥੇ ਭਾਈ ਮੰਨਾ ਸਿੰਘ ਨੇ ਵੀ, ਜਦੋਂ ਅਸੀਂ ਪੈਸੇ ਵੰਡਦੇ ਆ, ਉਹਨਾਂ ਨੂੰ ਸੱਦਿਆ ਗਿਆ। ਉਹਨਾਂ ਨੇ ਗਦਰੀ ਗੁਲਾਬ ਕੌਰ ਦਾ ਸਪੈਸ਼ਲ ਡਰਾਮਾ ਜਿਹੜਾ ਉਹ ਆਰਗੇਨਾਈਜ਼ ਕਰਕੇ ਤਾਂ ਇੱਥੇ ਉਹਨਾਂ ਨੇ ਉਹ ਵਿਖਾ ਲਿਆ ਇਸ ਸਟੇਜ ਦੇ ਉੱਤੇ ਆ ਕੇ।
ਅੱਛਾ, ਹੁਣ ਤੁਸੀਂ ਆਪਣੇ ਨਵੀਂ ਜਿਹੜੀ ਪੀੜ੍ਹੀ ਆ, ਬੱਚੇ ਆ, ਹਾਂਜੀ, ਉਹਨਾਂ ਨੂੰ ਕੀ ਆਪਣਾ ਸੰਦੇਸ਼ ਦਓਗੇ?
ਮੈਂ ਤਾਂ ਇਹੋ ਹੀ ਸੰਦੇਸ਼ ਦਊਂਗਾ ਬੱਚਿਆਂ ਨੂੰ ਵੀ ਇੱਕ ਤਾਂ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ, ਬਜ਼ੁਰਗਾਂ ਦੀ ਸੇਵਾ ਕਰੋ। ਦੂਸਰਾ, ਪੜ੍ਹਾਈ ਵੱਲ ਧਿਆਨ ਦਿਓ। ਜਿਹੜੇ ਬੱਚੇ ਆ, ਉਹ ਕੱਲ੍ਹ ਦਾ ਭਵਿੱਖ ਆ। ਅੱਜ ਕੱਲ੍ਹ ਬੱਚੇ ਪਲੱਸ 2 ਕਰਦੇ ਬਾਹਰ ਨੂੰ ਦੌੜੀ ਜਾਂਦੇ ਆ, ਬਾਹਰ ਵੀ ਕੁਛ ਨਹੀਂ ਹੈਗਾ ਜਾ ਕੇ, ਇੱਥੇ ਪੜ੍ਹਾਈ ਕਰੋ। ਮੈਂ ਵੀ ਇਸੇ ਸਕੂਲੇ ਹੀ ਪੜ੍ਹਿਆ 8ਵੀਂ ਤੱਕ, ਉਦੋਂ 8ਵੀਂ ਮੈਂ ਤੱਕ ਸਕੂਲ ਸੀ। 10ਵੀਂ ਮੈਂ ਹਰਿਆਣੇ ਕੀਤੀ, 10ਵੀਂ ਮੈਂ 73 'ਚ ਕੀਤੀ, 76 'ਚ ਮੈਨੂੰ ਮਿਲਕ ਪਲਾਂਟ ਜਲੰਧਰ ਨੌਕਰੀ ਮਿਲ ਗਈ। ਮੈਟ੍ਰਿਕ ਦੇ ਬੇਸ 'ਤੇ 2013 ਵਿੱਚ ਮੈਂ ਰਿਟਾਇਰ ਹੋਇਆ। ਮੈਟ੍ਰਿਕ ਦੇ ਬੇਸ 'ਤੇ ਮੈਂ 37.5 ਸਾਲ ਗੌਰਮੈਂਟ ਜੌਬ ਕੀਤੀ ਆ।
ਉਸ ਤੋਂ ਬਾਅਦ ਫਿਰ ਸੇਵਾ ਹੀ ਆ ਇੱਥੇ ਜ਼ਿਆਦਾ।
ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਸਮਾਜ ਸੇਵਾ ਤਾਂ ਆਪਾਂ ਸ਼ੁਰੂ ਤੋਂ ਹੀ ਆਪਣੇ ਸਰੀਰ ਦਿਮਾਗ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਆ। ਤੇ ਇੱਥੇ ਸੁਖਮਨ ਧਾਰੀਵਾਲ ਆ, ਧਾਰੀਵਾਲ ਤੋਂ ਸਾਨੂੰ ਬਹੁਤ ਸਾਲ ਹੋ ਗਏ, ਅਸੀਂ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਬਣਾਈ ਆ, ਉਹਦਾ ਮੈਂ ਸਰਪ੍ਰਸਤ ਹਾਂ, ਉਹ ਚੇਅਰਮੈਨ ਆ। ਜਿੰਨੇ ਵੀ ਨਹਿਰੂ ਯੁਵਕ ਕੇਂਦਰ ਜਾਂ ਇੱਕ ਹੋਰ ਆ ਯੁਵਕ ਸੇਵਾਵਾਂ ਪੰਜਾਬ, ਜਿੰਨੇ ਵੀ ਉਹਨਾਂ ਦੇ ਪ੍ਰੋਗਰਾਮ ਇੱਥੇ ਸਾਡੇ ਬਲਾਕ ਵਿੱਚ ਹੁੰਦੇ ਆ, ਉਹ ਸਾਨੂੰ ਦਿੰਦੇ ਆ। ਉਹਦੇ ਵਿੱਚ ਵੀ ਮੈਂ ਲੈਕਚਰ ਦਿੰਦਾ, ਭਰੂਣ ਹੱਤਿਆ ਸੰਬੰਧੀ ਲੈਕਚਰ ਮੈਂ ਦਿੰਦਾ 15-20 ਮਿੰਟ ਦਾ, ਨਸ਼ਿਆਂ ਸੰਬੰਧੀ ਸੈਮੀਨਾਰ ਹੋਏ, ਉਹਦੇ ਵਿੱਚ ਵੀ ਮੈਂ ਲੈਕਚਰ ਦਿੰਦਾ, ਕਿਉਂਕਿ ਮੈਂ 15 ਸਾਲ ਮਿਲਕ ਯੂਨੀਅਨ ਹੁਸ਼ਿਆਰਪੁਰ ਦਾ ਸੀਨੀਅਰ ਮੀਤ ਪ੍ਰਧਾਨ ਰਿਹਾ। ਬੁਲਾਰੇ ਆਪਾਂ ਪਹਿਲਾਂ ਤੋਂ ਹੀ ਆ, ਗੁਰੂ ਘਰ ਨਾਲ ਵੀ ਜੁੜੇ ਆ। ਕਿਸੇ ਵੀ ਸਟੇਜ ਤੇ ਬੋਲਣਾ ਹੋਵੇ, ਕਿਸੇ ਵੀ ਵਿਸ਼ੇ ਤੇ ਬੋਲਣਾ ਹੋਵੇ, 5 ਮਿੰਟਾਂ 'ਚ ਵਿਸ਼ਾ ਤਿਆਰ ਕਰਕੇ ਬੋਲ ਦਈਦਾ ਆ। ਸੋ ਇੰਨੀ ਉਸ ਅਕਾਲ ਪੁਰਖ ਪਰਮਾਤਮਾ ਨੇ।
ਸੋ ਕੁਲਵੀਰ ਸਿੰਘ ਸ਼ਾਹ ਜੀ ਨੇ ਬੜੀ ਡਿਟੇਲ ਪੂਰਵਕ ਗਦਰੀ ਬਾਬਿਆਂ ਬਾਰੇ ਤੇ ਇੱਥੇ ਜਿਹੜੇ ਦਾਨ ਕਰਨ ਦਾਨੀ ਸੱਜਣਾਂ ਬਾਰੇ ਜਾਣਕਾਰੀ ਦਿੱਤੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਮੇਰੇ ਨਾਲ ਕੰਪਿਊਟਰ ਟੀਚਰ ਸ਼੍ਰੀ ਨਿੰਦਰਪਾਲ ਜੀ ਆ। ਇਹਨਾਂ ਦਾ ਮੇਲ ਸ਼੍ਰੀ ਬਰਿੰਦਰ ਨਿਮਾਣਾ ਜੀ ਨੇ ਸਾਡੇ ਨਾਲ ਕਰਾਇਆ ਸੀ, ਕਿਉਂਕਿ ਕੁਦਰਤੀ ਹੁੰਦਾ ਕਿ ਲਾਈਕ ਮਾਈਂਡਡ ਲੋਕ ਹੀ ਇਕੱਠੇ ਹੁੰਦੇ ਆ। ਸੋ ਇਹਨਾਂ ਨੇ ਵੀ ਸਕੂਲ ਦੀ ਡਿਵੈਲਪਮੈਂਟ 'ਚ ਬੜਾ ਯੋਗਦਾਨ ਪਾਇਆ। ਇਹਨਾਂ ਦੁਆਰਾ ਜਿਹੜੀ ਲੋਕਾਂ ਵੱਲੋਂ ਇਕੱਠੀ ਕੀਤੀ ਰਾਸ਼ੀ ਆ, ਉਹਦਾ ਕਿੱਦਾਂ ਉਪਯੋਗ ਹੋਇਆ ਜਾਂ ਕੀ ਕੀ ਫੈਸਿਲਿਟੀ ਲੋਕਾਂ ਨੂੰ ਦਿੱਤੀਆਂ, ਉਹਦੇ ਬਾਰੇ ਬਰੀਫਲੀ ਜਾਣਕਾਰੀ ਦਿਓ ਜੀ।
ਦੇਖੋ ਜੀ, ਵੀ ਮੈਂ 1 ਅਪ੍ਰੈਲ 2005 ਤੋਂ ਇਸ ਸਕੂਲ 'ਚ ਪੜ੍ਹਾ ਰਿਹਾ ਹਾਂ। ਜਦੋਂ ਮੈਂ 1 ਅਪ੍ਰੈਲ 2005 ਸਕੂਲ ਦੇ ਵਿੱਚ ਆਇਆ ਸੀ ਤਾਂ ਬਿਲਡਿੰਗ ਜਿਹੜੀ ਸੀਗੀ ਸਕੂਲ ਦੀ ਇੰਨੀ ਜ਼ਿਆਦਾ ਨਹੀਂ ਸੀਗੀ। ਜਿਵੇਂ ਕਿ ਆਹ ਉੱਪਰ ਕਮਰੇ ਹੈਗੇ ਆ, ਜਿੱਥੇ ਤੁਸੀਂ ਪਹਿਲਾਂ ਲਾਇਬ੍ਰੇਰੀ 'ਚ ਬਹਿ ਕੇ ਇੰਟਰਵਿਊ ਕੀਤੀ ਆ, ਉਹ ਕਮਰੇ ਸਾਰੇ ਨਹੀਂ ਬਣੇ ਹੋਏ ਸੀਗੇ। ਇਸ ਤੋਂ ਇਲਾਵਾ ਥੱਲੇ ਵੀ ਆ ਸਾਇੰਸ ਲੈਬ ਵੀ ਨਹੀਂ ਸੀਗੀ, ਜਿਹੜੀ ਉੱਪਰ ਕੰਪਿਊਟਰ ਲੈਬ ਆ ਇਹ ਵੀ ਨਹੀਂ ਸੀਗੀ। ਇਸ ਤੋਂ ਇਲਾਵਾ ਕਹਿਣ ਦਾ ਮਤਲਬ ਆ ਛੇਵੀਂ ਸੱਤਵੀਂ ਦੇ ਕਮਰੇ ਜਿਹੜੇ ਆ ਸਾਹਮਣੇ ਦਿਸ ਰਹੇ ਆ ਜੀ, ਇਹ ਕਮਰੇ ਵੀ ਨਹੀਂ ਬਣੇ ਹੋਏ ਸੀਗੇ। ਸੋ ਹੌਲੀ ਹੌਲੀ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ, ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਇੱਥੋਂ ਦੇ NRI ਲੋਕ ਨੇ, ਉਹਨਾਂ ਨੇ ਬੜਾ, ਮੈਨੂੰ ਲੱਗਦਾ ਵੀ ਜਿੰਨਾ ਇਸ ਇਲਾਕੇ ਦੇ ਵਿੱਚ ਇਸ ਪਿੰਡ ਦੇ ਲੋਕਾਂ ਨੇ ਇਸ ਸਕੂਲ ਦੇ ਲਈ ਸਾਥ ਦਿੱਤਾ, ਮੈਨੂੰ ਨਹੀਂ ਲੱਗਦਾ ਵੀ ਕਿਸੇ ਆਲੇ ਦੁਆਲੇ ਕਿਸੇ ਹੋਰ ਪਿੰਡ ਦੇ ਵਿੱਚ ਆਪਣੇ ਸਕੂਲ ਦੇ ਲਈ ਇੰਨਾ ਸਾਥ ਦਿੱਤਾ ਹੋਊਗਾ। ਹੁਣ ਵੀ ਕਹਿਣ ਦਾ ਮਤਲਬ ਆ ਉਹਨਾਂ ਦਾ ਪੂਰਾ ਸਾਥ ਜਾਰੀ ਆ। ਅੱਜ ਤੋਂ ਕੋਈ 3-4 ਸਾਲ ਪਹਿਲਾਂ ਇੱਥੇ ਆ ਫਰਸ਼ ਲਵਾਉਣਾ ਸੀ, ਬਲੋਕ ਲਵਾਉਣੇ ਸੀਗੇ, ਤੇ ਇੱਥੇ 10,000 ਰੁਪਈਆ ਜਦੋਂ ਗੱਲ ਕੀਤੀ ਹੋਈ, ਸਾਡੇ ਤੋਂ ਪਹਿਲਾਂ ਕੁਲਵੀਰ ਸਿੰਘ ਬੈਂਸ ਹੋਣੀ ਸੀਗੇ, ਉਹਨਾਂ ਨੇ 10,000 ਰੁਪਈਆ ਉਸੇ ਵੇਲੇ ਦੇ ਦਿੱਤਾ। ਉੱਥੋਂ ਇੰਨਾ ਕੰਮ ਸ਼ੁਰੂ ਹੋ ਗਿਆ। ਫਿਰ ਥੋੜ੍ਹਾ ਜਿਹਾ ਬਾਕੀ ਲੋਕਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, ਤੇ ਸਾਰੇ ਉਹਨਾਂ ਨੇ ਫਰਸ਼ ਲਵਾ ਤਾ। ਹੁਣ ਫਿਰ ਥੋੜ੍ਹੇ ਚਿਰ ਬਾਅਦ ਬਰਿੰਦਰ ਸਿੰਘ ਨਿਮਾਣਾ ਉਹਨਾਂ ਨੇ, ਅਸੀਂ ਮਹਿਸੂਸ ਕੀਤਾ ਪਿਛਲੀਆਂ ਬਰਸਾਤਾਂ ਦੇ ਵਿੱਚ ਕਿ ਜਿਹੜੀਆਂ ਉੱਪਰ ਵਾਲੀਆਂ ਛੱਤਾਂ ਆ, ਉਹਨਾਂ ਦਾ ਪਾਣੀ ਚੋ ਰਿਹਾ ਸੀ, ਕਿਉਂਕਿ ਉੱਪਰ ਟਾਇਲ ਵਰਕ ਨਹੀਂ ਹੋਇਆ ਸੀਗਾ। ਸੋ ਨਿਮਾਣਾ ਸਾਹਿਬ ਹੁਣੀ ਵੀ ਗੱਲ ਕੀਤੀ, ਨਾਲ ਅਸੀਂ ਹੋਏ, ਪਿੰਡ ਦੇ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ। ਦੇਖੋ, ਲੱਖਾਂ ਰੁਪਈਆ, 3 ਲੱਖ ਰੁਪਈਆ ਦੇਖੋ ਇਹਦੇ ਉੱਤੇ ਹੁਣੀ ਕਰਾ ਕੇ ਹਟੇ ਆ। ਹੁਣ ਦੇਖੋ, ਇਸ ਤੋਂ ਇਲਾਵਾ ਸਾਇੰਸ ਲੈਬ ਸਾਹਮਣੇ ਆ, ਇਹਦੇ ਵਿੱਚ ਵੀ ਟਾਈਲਾਂ ਲੱਗ ਰਹੀਆਂ, ਉਹ ਕੰਮ ਚੱਲਦਾ ਪਿਆ ਆ। ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਕੁਲਵੀਰ ਸਿੰਘ ਬੈਂਸ ਹੁਣੀ ਆ, ਠੀਕ ਆ ਜੀ, ਉਹ ਹੁਣੀ ਵੀ ਆਏ ਸੀ, ਉਹਨਾਂ ਨਾਲ ਹੁਣੀ ਗੱਲ ਕਰਕੇ ਹਟੇ ਆ ਵੀ ਜਿਹੜੀ ਇੱਥੇ ਲਿਸਨਿੰਗ ਲੈਬ ਆ, ਉਹਦੇ ਵਿੱਚ ਵੀ ਥੱਲੇ ਫਰਸ਼ ਵਾਲੀਆਂ ਟਾਈਲਾਂ ਨਹੀਂ ਲੱਗੀਆਂ ਆ। ਉਹ ਕਹਿੰਦੇ ਕੋਈ ਨਹੀਂ, ਉਹ ਵੀ ਹੋ ਜਾਊਗਾ। ਸੋ ਇੱਦਾਂ ਹੀ ਗੱਲਬਾਤ ਕਰਕੇ ਆ। ਬਾਕੀ ਸਟਾਫ ਦਾ ਹੀ ਬਹੁਤ ਯੋਗਦਾਨ ਆ। ਜਦੋਂ ਵੀ ਪੈਸੇ ਬਾਹਰੋਂ ਮੰਗੀ ਦੇ ਹੈਗੇ, ਪਹਿਲਾਂ ਸਟਾਫ ਦਾ ਹੀ ਫਰਜ਼ ਬਣਦਾ ਹੁੰਦਾ ਵੀ ਮੰਗੀਏ। ਇਸ ਕਰਕੇ ਜਦੋਂ ਇਹ ਪ੍ਰੋਜੈਕਟ ਸ਼ੁਰੂ ਕੀਤੇ ਸੀਗੇ, ਸਭ ਤੋਂ ਪਹਿਲਾਂ ਤਾਂ 50,000 ਰੁਪਈਆ ਪੂਰੇ ਸਟਾਫ ਨੇ ਪਾਇਆ ਸੀ, ਕਿਸੇ ਨੇ 2000, ਕਿਸੇ ਨੇ 3000। ਸੋ ਹੌਲੀ ਹੌਲੀ ਡਿਵੈਲਪਮੈਂਟ ਚੱਲੀ ਜਾ ਰਹੀ ਆ। ਡਿਵੈਲਪਮੈਂਟ ਹੁਣ ਲਗਭਗ ਸਾਡੀ ਸਿਖਰਾਂ ਤੇ ਆ। Thank you.
ਜਿੱਥੋਂ ਤੱਕ ਇਸ ਨਗਰ ਦੇ ਮਤਲਬ ਕਿ ਸਥਾਨਕ ਲੋਕਾਂ ਦੀ ਜਿਹੜੀ ਹੈਗੀ ਆ ਇਸ ਸਕੂਲ ਦੀ ਡਿਵੈਲਪਮੈਂਟ ਜਿਹੜੀ ਕੰਟਰੀਬਿਊਸ਼ਨ ਦੀ ਆ, ਮਤਲਬ ਮੈਂ 2017 ਤੋਂ ਇੱਥੇ ਆਇਆ, ਜਿਹੜਾ ਵੀ ਅਸੀਂ ਕੰਮ ਜਿਹੜਾ ਹੈਗਾ ਆ ਉਹ ਮਤਲਬ ਕਿ ਪਿੰਡ ਵਾਲਿਆਂ ਦੇ ਮੂਹਰੇ ਰੱਖੀਏ, ਉਹ ਮਤਲਬ ਕਿ ਜਿਹੜਾ ਹੈਗਾ ਆ ਉਹ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ਸਾਡੀ ਸਮੱਸਿਆ ਜਿਹੜੀ ਹੈਗੀ ਆ ਉਹ ਮਤਲਬ ਕਿ ਉਹ ਹੱਲ ਕਰ ਦਿੰਦੇ ਆ। ਔਰ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ, ਜਿੱਦਾਂ ਕੁਲਵੀਰ ਸਿੰਘ ਬੈਂਸ ਹੋਣਾਂ ਨੇ ਦੱਸਿਆ ਵੀ ਜਿਹੜਾ ਸਾਡੀ ਪਟਵਾਰੀ ਫੈਮਿਲੀ ਆ, ਉਹਨਾਂ ਦਾ ਕੈਨੇਡਾ ਅਮਰੀਕਾ ਦੇ ਵਿੱਚ ਜਿਹੜੇ ਪਰਿਵਾਰ ਰਹਿ ਰਹੇ ਆ, ਸਰਦਾਰ ਅਵਤਾਰ ਸਿੰਘ ਪਟਵਾਰੀ ਬੈਂਸ ਹੋਣਾਂ ਦੇ ਜਿਹੜਾ ਪਰਿਵਾਰ ਆ, ਉਹ ਮਤਲਬ ਮੇਰਾ ਖਿਆਲ ਹੁਸ਼ਿਆਰਪੁਰ ਦਾ ਇਹ ਇੱਕ ਇੱਦਾਂ ਸਕੂਲ ਹੋਊਗਾ ਜਿੱਥੇ ਐਟ ਪ੍ਰੈਜ਼ੈਂਟ 1 ਲੱਖ ਰੁਪਈਆ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਹਰ ਸਾਲ ਵਿਦਿਆਰਥੀਆਂ ਨੂੰ ਦਿੱਤਾ ਜਾਂਦਾ ਆ। ਬਾਕੀ ਹਰ ਸਾਲ ਇਸ ਨਗਰ ਵੱਲੋਂ ਲੱਖਾਂ ਰੁਪਏ ਜਿਹੜੇ ਹੈਗੇ ਆ ਉਹ ਸਕੂਲ ਦੀ ਡਿਵੈਲਪਮੈਂਟ ਵਾਸਤੇ ਜਿਹੜੇ ਆ ਦਿੱਤੇ ਜਾਂਦੇ ਆ, ਜਿਹੜੇ ਕਿ ਸਾਡੇ ਲਈ ਸਾਰਿਆਂ ਲਈ ਮਾਣ ਵਾਲੀ ਗੱਲ ਆ।
ਸੋ ਜਿਵੇਂ ਦੋਸਤੋ, ਤੁਸੀਂ ਹਰਨਾਮ ਸਿੰਘ ਟੁੰਡੀ ਲਾਟ ਜੀ ਦੇ ਪਿੰਡ ਵਿੱਚ ਆ ਕੇ ਉਹਨਾਂ ਦੀ ਜੀਵਨੀ ਬਾਰੇ ਦੇਖਿਆ, ਉਹਨਾਂ ਦੇ ਘਰ ਜਿਹੜਾ ਸਕੂਲ ਦੀ ਸ਼ਕਲ ਵਿੱਚ ਡੋਨੇਟ ਕੀਤਾ ਉਹਦੇ ਬਾਰੇ ਦੇਖਿਆ। ਸੋ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ NRI ਵੀਰ ਆ ਉਹ ਵੀ ਬਹੁਤ ਸਹਿਯੋਗ ਦੇ ਰਹੇ ਆ। ਸੋ ਸਾਨੂੰ ਵੀ ਆਪਣੇ ਪਿੰਡਾਂ ਵਿੱਚ ਐਜੂਕੇਸ਼ਨ ਲਈ ਜਿਹੜੇ NRI ਵੀਰ ਆ ਉਹਨਾਂ ਨੂੰ ਮੇਰੇ ਵੱਲੋਂ ਅਪੀਲ ਆ ਕਿ ਆਪਣੇ ਆਪਣੇ ਪਿੰਡਾਂ ਵਿੱਚ ਵੀ ਇਹੋ ਜਿਹੇ ਪ੍ਰੋਜੈਕਟ ਆਰੰਭੇ ਜਾਣ ਜਿੱਥੋਂ ਸਾਡਾ ਜਿਹੜਾ ਪੰਜਾਬ ਆ ਨਸ਼ਾ ਮੁਕਤ ਹੋ ਸਕੇ ਅਤੇ ਬੁਲੰਦੀਆਂ 'ਤੇ ਜਾ ਸਕੇ, ਕਿਉਂਕਿ ਸਾਡੇ ਪੰਜਾਬ ਵਿੱਚ ਹੈਲਥ ਐਜੂਕੇਸ਼ਨ 'ਚ ਬਹੁਤ ਪਿਛੜ ਚੁੱਕੇ ਆ। ਸੋ ਆਪਾਂ ਨੂੰ ਹੈਲਥ ਅਤੇ ਐਜੂਕੇਸ਼ਨ ਵੱਲ ਜ਼ੋਰ ਦੇਣ ਦੀ ਲੋੜ ਆ। ਸੋ ਉਮੀਦ ਆ ਕਿ ਜੇ ਸਾਡੇ ਵੱਲੋਂ ਜੇ ਇਹ ਉਪਰਾਲਾ ਤੁਹਾਨੂੰ ਚੰਗਾ ਲੱਗਾ ਹੋਊਗਾ, ਜੇ ਚੰਗਾ ਲੱਗਿਆ ਤਾਂ ਇਹਨੂੰ ਪਲੀਜ਼ ਸ਼ੇਅਰ ਕਰੋ। ਨਿਮਾਣਾ ਜੀ ਦਾ, ਨਰਿੰਦਰਪਾਲ ਜੀ ਦਾ ਬਹੁਤ ਬਹੁਤ ਧੰਨਵਾਦ। Thank you.